ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੜਦੀ ਬਲਦੀ ਲੁਕਾਈ ਨੂੰ ਤੱਕਿਆ। ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸਿਆਈ, ਬਾਝੋ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਲੰਮੇ ਸਫ਼ਰਾਂ ਦੇ ਉੱਪਰ ਚੱਲ ਪੈਂਦੇ ਆ। ਜਦੋਂ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ, ਤੁਸੀਂ ਇੰਨੀਆਂ ਲੰਮੀਆਂ ਯਾਤਰਾਵਾਂ ਕਿਉਂ ਕਰ ਰਹੇ ਹੋ? ਤੇ ਬਾਬੇ ਨੇ ਜਵਾਬ ਦਿੰਦਿਆਂ ਕਿਹਾ, ਗੁਰਮੁਖ ਖੋਜਤ ਭੈ ਉਦਾਸੀ, ਮੈਂ ਗੁਰਮੁਖਾਂ ਦੀ ਖੋਜ ਵਾਸਤੇ ਚੱਲਿਆ ਹਾਂ। ਚੱਲਦੇ ਚੱਲਦੇ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਨਗਰ ਦੇ ਵਿੱਚ ਪੁੱਜਦੇ ਐ, ਜਿੱਥੇ ਇੱਕ ਮਨੁੱਖ ਨੇ ਆਣ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੇਨਤੀ ਕਰਕੇ ਕਿਹਾ, ਬਾਬਾ ਮੇਰੇ ਘਰ ਦਾ ਬਣਿਆ ਪ੍ਰਸ਼ਾਦਾ ਛਕ ਲਓ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪ੍ਰਸ਼ਾਦਾ ਇੱਕ ਪਾਸੇ ਰੱਖ ਦਿੱਤਾ ਤੇ ਪੁੱਛਿਆ, ਤੇਰਾ ਨਾਮ ਕੀ ਹੈ? ਕਹਿਣ ਲੱਗਿਆ, ਬਾਬਾ ਮੇਰਾ ਨਾਮ ਭੂਮੀਆ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਤੂੰ ਕੰਮ ਕੀ ਕਰਦਾ ਏਂ, ਕਿਰਤ ਕੀ ਕਰਦਾ ਏਂ, ਇਹ ਪੈਸੇ ਕਿੱਥੋਂ ਆਉਂਦੇ ਐ? ਤਾਂ ਉਹ ਕਹਿਣ ਲੱਗਿਆ, ਬਾਬਾ ਤੁਹਾਡੇ ਸਾਹਮਣੇ ਝੂਠ ਨਹੀਂ ਬੋਲਿਆ ਜਾਂਦਾ, ਮੈਂ ਰਾਤ ਨੂੰ ਚੋਰੀਆਂ ਕਰਦਾ ਹਾਂ, ਡਾਕੇ ਮਾਰਦਾ ਹਾਂ, ਇਹ ਉੱਥੋਂ ਹੀ ਪੈਸੇ ਕਮਾ ਕੇ ਤੇ ਮੈਂ ਗਰੀਬ ਗੁਰਬੇ ਲੋਕਾਂ ਨੂੰ ਵੰਡ ਦਿੰਦਾ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਭੂਮੀਆਂ ਫਿਰ ਤੂੰ ਇਹ ਚੋਰੀ ਕਰਨੀ ਛੱਡ ਦੇ। ਤੇ ਕਹਿਣ ਲੱਗਿਆ, ਬਾਬਾ ਮੇਰੇ ਕੋਲੋਂ ਚੋਰੀ ਕਰਨੀ ਛੱਡੀ ਨਹੀਂ ਜਾ ਸਕਦੀ, ਕਿਉਂਕਿ ਇਹ ਸਾਡੇ ਵੱਡੇ ਵਡੇਰਿਆਂ ਤੋਂ ਚੱਲਿਆ ਆਉਂਦਾ ਏ, ਇਹ ਸਾਡਾ ਪਿਤਾ ਪੁਰਖੀ ਕਿੱਤਾ ਹੈ, ਮੈਂ ਚੋਰੀ ਕਰਨੀ ਛੱਡ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਜੇ ਤੂੰ ਚੋਰੀ ਕਰਨੀ ਨਹੀਂ ਛੱਡ ਸਕਦਾ ਤੇ ਫਿਰ ਇਦਾਂ ਕਰ, ਸਾਡੇ ਤਿੰਨ ਬਚਨ ਮੰਨ ਲੈ। ਕਹਿਣ ਲੱਗਿਆ, ਜੀ ਦੱਸੋ, ਮੈਂ ਤੁਹਾਡੀਆਂ ਤਿੰਨ ਗੱਲਾਂ ਮੰਨ ਲਵਾਂਗਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਪਹਿਲੀ ਗੱਲ ਕਦੇ ਝੂਠ ਨਹੀਂ ਬੋਲਣਾ, ਦੂਸਰੀ ਗੱਲ ਗਰੀਬ ਮਾਰ ਨਹੀਂ ਕਰਨੀ, ਤੇ ਤੀਸਰੀ ਗੱਲ ਕਦੇ ਲੂਣ ਖਾ ਕੇ ਹਰਾਮ ਨਹੀਂ ਕਰਨਾ। ਭੂਮੀਏ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਮੈਨੂੰ ਇਹ ਤਿੰਨੋਂ ਹੀ ਬਚਨ ਪ੍ਰਵਾਨ ਨੇ, ਮੈਂ ਤਿੰਨੋਂ ਗੱਲਾਂ ਕਦੇ ਵੀ ਭੁਲਾਵਾਂਗਾ ਨਹੀਂ, ਬਲਕਿ ਆਪਣੇ ਜੀਵਨ ਵਿੱਚ ਧਾਰਨ ਕਰਕੇ ਰੱਖਾਂਗਾ। ਭੂਮੀਏ ਨੇ ਕਿਹਾ, ਸਤਿਗੁਰੂ ਕਿਰਪਾ ਕਰੋ ਹੁਣ ਮੇਰਾ ਭੋਜਨ ਛਕ ਲਓ। ਮਹਾਰਾਜ ਕਹਿਣ ਲੱਗੇ, ਇਹ ਚੋਰੀ ਦਾ ਭੋਜਨ ਹੈ, ਇਹ ਨਹੀਂ ਛਕ ਸਕਦੇ। ਤਾਂ ਭੂਮੀਆ ਗਿਆ, ਜੰਗਲ ਦੇ ਵਿੱਚੋਂ ਲੱਕੜਾਂ ਕੱਟ ਕੇ ਲਿਆਇਆ ਤੇ ਕੱਟ ਕੇ ਉਹਦਾ ਜਿਹੜਾ ਭੋਜਨ ਸੀ ਤਿਆਰ ਕਰਕੇ ਆਪਣੀ ਕਿਰਤ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਪ੍ਰਸ਼ਾਦਾ ਛਕਾਉਂਦਾ ਏ। ਸਤਿਗੁਰੂ ਬੜੇ ਪ੍ਰਸੰਨ ਹੁੰਦੇ ਏ। ਗੁਰੂ ਨਾਨਕ ਸਾਹਿਬ ਮਹਾਰਾਜ ਇਹ ਸਿੱਖਿਆ ਦੇ ਕੇ ਅਗਲੇਰੇ ਪੰਧ ਵਾਲੇ ਪਾਸੇ ਨੂੰ ਤੁਰ ਪੈਂਦੇ ਐ। ਹੁਣ ਭੂਮੀਆ ਜਿਹੜਾ ਸੀ ਉਹਦੇ ਕੋਲੋਂ ਪਿਛਲੇ ਸਾਰੇ ਪੈਸੇ ਜਿਹੜੇ ਚੋਰੀ ਦੇ ਸੀ, ਲੁੱਟਾਂ ਦੇ ਸੀ, ਉਹ ਖਤਮ ਹੋ ਜਾਂਦੇ ਐ। ਹੁਣ ਸੋਚਦਾ ਏ ਮੈਂ ਕੀ ਕਰਾਂ, ਤੇ ਮਨ ਅੰਦਰ ਖਿਆਲ ਆਉਂਦਾ ਏ ਗੁਰੂ ਨਾਨਕ ਸਾਹਿਬ ਜੀ ਨਾਲ ਕੀਤੇ ਹੋਏ ਤਿੰਨ ਬਚਨ ਭੁਲਾਏ ਤੇ ਨਹੀਂ ਜਾ ਸਕਦੇ, ਪਰ ਕਿਸੇ ਗਰੀਬ ਨੂੰ ਲੁੱਟਣ ਦੀ ਬਜਾਏ ਆਪਾਂ ਕਿਸੇ ਅਮੀਰ ਬੰਦੇ ਨੂੰ ਲੁੱਟ ਲੈਂਦੇ ਹਾਂ। ਇਹ ਗੱਲ ਸੁਣ ਕੇ ਉਸ ਵੇਲੇ bhumia chor ਇੱਕ ਰਾਜੇ ਦੇ ਘਰ ਚੋਰੀ ਕਰਨ ਵਾਸਤੇ ਚਲਿਆ ਜਾਂਦਾ ਹੈ। ਜਦੋਂ ਉਹਨੇ ਸੋਹਣਾ ਲਿਬਾਸ ਧਾਰਨ ਕਰ ਲਿਆ, ਘੋੜੇ ਤੇ ਸਵਾਰ ਹੋ ਗਿਆ, ਸੋਹਣੀ ਪੁਸ਼ਾਕ ਪਾ ਲਈ ਤੇ ਜਾ ਕੇ ਰਾਜੇ ਦੇ ਘਰ ਦਾ ਦਰਵਾਜ਼ਾ ਖੜਕਾਇਆ। ਸੰਤਰੀ ਨੇ ਪੁੱਛਿਆ, ਤੂੰ ਕੌਣ ਹੈ? ਤਾਂ ਹੁਣ ਚੇਤਾ ਆ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਾਲ ਕੀਤਾ ਹੋਇਆ ਬਚਨ, ਕਦੇ ਝੂਠ ਨਹੀਂ ਬੋਲਣਾ। ਤੇ ਉਸ ਵੇਲੇ ਦੇ ਨਾਲ bhumia chor ਕਹਿਣ ਲੱਗਿਆ, ਮੈਂ ਤਾਂ ਚੋਰ ਹਾਂ।
ਸੰਤਰੀ ਨੇ ਦੇਖਿਆ ਰਾਜੇ ਮਹਾਰਾਜਿਆਂ ਵਾਲਾ ਲਿਬਾਸ, ਕੋਈ ਸ਼ਹਿਜ਼ਾਦਾ ਲੱਗਦਾ ਹੈ, ਕੋਈ ਰਾਜੇ ਦਾ ਪੁੱਤਰ ਲੱਗਦਾ ਏ, ਤੇ ਕਿਉਂ ਨਾ ਕਿਧਰੇ ਮੇਰੇ ਕੋਲੋਂ ਗੁਸਤਾਖੀ ਹੋ ਜਾਵੇ, ਮੈਨੂੰ ਮਜ਼ਾਕ ਕਰਦਾ ਏ, ਮੈਂ ਰੋਕ ਦਵਾਂ, ਕੱਲ੍ਹ ਨੂੰ ਮੇਰੀ ਸ਼ਿਕਾਇਤ ਹੋ ਸਕਦੀ ਹੈ। ਉਹਨੇ ਲੰਘਣ ਦਿੱਤਾ। ਜਦੋਂ bhumia chor ਰਾਜ ਮਹਿਲ ਦੇ ਵਿੱਚ ਗਿਆ ਤੇ ਲੱਭਦਿਆਂ ਲੱਭਦਿਆਂ ਉਹਨੇ ਸੋਨੇ ਦੇ ਬਹੁਤ ਸਾਰੇ ਗਹਿਣੇ ਜਿਹੜੇ ਸਨ ਇਕੱਠੇ ਕਰ ਲਏ। ਹੀਰੇ ਮੋਤੀ ਜਵਾਹਰਾਤ ਸੋਨੇ ਦੇ ਗਹਿਣੇ ਇਕੱਠੇ ਕਰਕੇ ਉਹਨੇ ਇੱਕ ਪੰਡ ਬੰਨ੍ਹ ਲਈ। ਜਦੋਂ ਪੰਡ ਬੰਨੀ ਤੇ ਸਾਹਮਣੇ ਇੱਕ ਭਾਂਡਾ ਪਿਆ ਸੀ। ਜਦੋਂ ਉਸ ਭਾਂਡੇ ਵੱਲ ਵੇਖਿਆ ਤੇ ਵੇਖਦਾ ਏ ਇਹਦੇ ਵਿੱਚ ਕੀ ਹੋਵੇਗਾ। ਉਹਦੇ ਵਿੱਚ ਕੁਝ ਨਜ਼ਰ ਆਇਆ ਤੇ ਉਸ ਨੂੰ ਉਂਗਲ ਲਾ ਕੇ ਆਪਣੇ ਜ਼ੁਬਾਨ ਦੇ ਉੱਪਰ ਜਦੋਂ ਲਾਉਂਦਾ ਏ ਤੇ ਉਹ ਲੂਣ ਦਾ ਸਵਾਦ ਆਉਂਦਾ ਏ। ਇਹ ਚੂਰਮਾ ਸੀ, ਲੂਣ ਸੀ। ਜਦੋਂ ਭੂਮੀਏ ਨੇ ਆਪਣੀ ਜ਼ੁਬਾਨ ਤੇ ਲਾਇਆ, ਲੂਣ ਦਾ ਸਵਾਦ ਆਇਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬਚਨ ਯਾਦ ਆਇਆ ਕਿ ਲੂਣ ਖਾ ਕੇ ਹਰਾਮ ਨਹੀਂ ਕਰਨਾ। ਹੈਰਾਨੀ ਦੀ ਗੱਲ, ਉਹਨੇ ਗੁਰੂ ਨਾਨਕ ਸਾਹਿਬ ਦੇ ਬਚਨ ਨੂੰ ਕਿੰਨਾ ਕਮਾਇਆ ਕਿ ਉੱਥੇ ਹੀ ਬੱਝੀਆਂ ਹੋਈਆਂ ਪੰਡਾਂ ਰਹਿਣ ਦਿੱਤੀਆਂ। ਕਹਿਣ ਲੱਗਿਆ ਹੀਰੇ ਮੋਤੀ ਜਵਾਹਰਾਤ ਸੋਨਾ ਚਾਂਦੀ ਤੇ ਆਉਂਦਾ ਜਾਂਦਾ ਰਹਿੰਦਾ ਏ, ਪਰ ਮਹਾਂਪੁਰਖ ਨਾਲ ਕੀਤਾ ਹੋਇਆ ਬਚਨ ਮੈਂ ਨਹੀਂ ਤੋੜ ਸਕਦਾ। ਉੱਥੇ ਪੰਡਾਂ ਛੱਡ ਕੇ ਤੇ bhumia chor ਉੱਥੋਂ ਚਲਿਆ ਜਾਂਦਾ ਹੈ। ਅਗਲੀ ਸਵੇਰ ਰੌਲਾ ਪੈ ਗਿਆ ਕਿ ਰਾਜੇ ਦੇ ਦਰਬਾਰ ਦੇ ਵਿੱਚ ਹੀਰੇ ਮੋਤੀ ਜਵਾਹਰਾਤ ਸੋਨੇ ਚਾਂਦੀ ਦੀਆਂ ਪੰਡਾਂ ਤੇ ਬੱਝੀਆਂ ਏ, ਪਰ ਕਿਸੇ ਨੇ ਖੜਿਆ ਵੀ ਨਹੀਂ। ਉਹਨੇ ਆਪਣੇ ਸੰਤਰੀਆਂ ਨੂੰ ਪੁੱਛਿਆ ਵੀ ਕੋਈ ਰਾਤ ਆਇਆ ਸੀ? ਸੰਤਰੀਆਂ ਨੇ ਕਿਹਾ ਹਾਂ ਆਇਆ ਸੀ, ਉਹ ਤੇ ਕਹਿੰਦਾ ਸੀ ਮੈਂ ਚੋਰ ਹਾਂ, ਪਰ ਜਿਵੇਂ ਉਹਨੇ ਪਹਿਰਾਵਾ ਪਹਿਨਿਆ ਸੀ ਉਹ ਕੋਈ ਰਾਜਾ ਮਹਾਰਾਜਾ ਲੱਗਦਾ ਸੀ, ਇਸ ਕਰਕੇ ਅਸੀਂ ਉਹਨਾਂ ਨੂੰ ਆਉਣ ਦਿੱਤਾ। ਭੂਮੀਏ ਚੋਰ ਭੂਮੀਏ ਚੋਰ ਨੇ ਉਸ ਵੇਲੇ ਦੇ ਨਾਲ ਘਰ ਵਿੱਚ ਜਾ ਕੇ ਜਦੋਂ ਆਪਣੇ ਪਹਿਰਾਵੇ ਨੂੰ ਬਦਲ ਲਿਆ ਤੇ ਦੂਸਰੇ ਪਾਸੇ ਰਾਜੇ ਦੇ ਹੁਕਮਾਂ ਮੁਤਾਬਕ ਗਰੀਬ ਗੁਰਬੇ ਲੋਕਾਂ ਨੂੰ ਕੁੱਟਣਾ ਸ਼ੁਰੂ ਕੀਤਾ ਵੀ ਅਸਲ ਚੋਰ ਕੌਣ ਸੀ ਜਿਹੜਾ ਰਾਜੇ ਦੇ ਘਰ ਆਇਆ ਸੀ। ਜਿਵੇਂ ਆਮ ਕਰਕੇ ਹੁੰਦਾ ਏ ਕਿ ਅਸਲੀ ਚੋਰ ਬਚ ਜਾਂਦੇ ਐ ਤੇ ਜਿਹੜੇ ਗਰੀਬ ਗੁਰਬੇ ਲੋਕ ਹੁੰਦੇ ਉਹ ਕੁੱਟੇ ਜਾਂਦੇ ਐ, ਕਿਉਂਕਿ ਉੱਪਰੋਂ ਜਿਹੜਾ ਵਾ ਉਹ ਥੱਲੜੇ ਰਾਜੇ ਨੇ ਆਪਣੇ ਵਜ਼ੀਰਾਂ ਨੂੰ ਆਖਿਆ, ਵਜ਼ੀਰਾਂ ਨੇ ਅੱਗੋਂ ਸਿਪਾਹੀਆਂ ਨੂੰ ਆਖਿਆ ਤੇ ਸਿਪਾਹੀਆਂ ਨੇ ਚੋਰ ਤੇ ਪੈਦਾ ਕਰਨੇ ਸੀ। ਜਿਹੜੇ ਗਰੀਬ ਗੁਰਬੇ ਲੋਕ ਸੀ ਉਹਨਾਂ ਦੇ ਉੱਪਰ ਚੋਰੀ ਦਾ ਕੇਸ ਪਾ ਦਿੱਤਾ ਗਿਆ। ਅੱਜ ਦੇ ਹਾਲਾਤ ਵੀ ਇਦਾਂ ਦੇ ਹੀ ਹੈ, ਕੋਈ ਵੀ ਘਟਨਾ ਵਾਪਰਦੀ ਹੈ ਮੁੱਖ ਮੰਤਰੀ ਡੀਜੀਪੀ ਨੂੰ, ਡੀਜੀਪੀ ਅੱਗੋਂ ਐਸਐਸਪੀ ਨੂੰ, ਐਸਐਸਪੀ ਅੱਗੋਂ ਥੱਲੜੀ ਪੁਲਿਸ ਨੂੰ ਕਹਿੰਦਾ ਹੈ ਤੇ ਅਸਲੀ ਚੋਰ ਪਿੱਛੇ ਰਹਿ ਜਾਂਦਾ ਹੈ ਤੇ ਜਿਹੜੇ ਗਰੀਬ ਹੁੰਦੇ ਆ ਉਹਨਾਂ ਨੂੰ ਫਸਾ ਦਿੱਤਾ ਜਾਂਦਾ ਹੈ। ਅੱਜ ਵੀ ਇਦਾਂ ਹੀ ਹੁੰਦਾ ਹੈ। ਉਸ ਵੇਲੇ ਵੀ ਇਦਾਂ ਹੀ ਹੋਇਆ ਕਿ ਜਿਹੜੇ ਸਿਪਾਹੀ ਸਨ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਇਕੱਠਿਆਂ ਕਰ ਲਿਆ ਤੇ ਕਿਹਾ ਇਹਨਾਂ ਨੇ ਚੋਰੀ ਕੀਤੀ ਹੈ। ਜਦੋਂ ਉਹਨਾਂ ਚੋਰਾਂ ਦੀ ਮਾਰ ਕੁਟਾਈ ਹੋਣ ਲੱਗੇ ਤੇ ਭੂਮੀਏ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਬਚਨ ਯਾਦ ਆਇਆ ਕਿ ਗਰੀਬ ਮਾਰ ਨਹੀਂ ਕਰਨੀ, ਇਹ ਮੇਰੇ ਕਰਕੇ ਗਰੀਬਾਂ ਨੂੰ ਕੁੱਟਿਆ ਜਾ ਰਿਹਾ ਹੈ। ਤੇ ਭੂਮੀਆਂ ਉਸੇ ਵੇਲੇ ਦੇ ਨਾਲ ਰਾਜੇ ਦੇ ਦਰਬਾਰ ਵਿੱਚ ਗਿਆ ਤੇ ਜਾ ਕੇ ਕਿਹਾ, ਰਾਜਨ ਇਹ ਸਾਰੇ ਲੋਕ ਜਿਨ੍ਹਾਂ ਨੂੰ ਮਾਰਿਆ ਜਾ ਰਿਹਾ ਹੈ ਇਹ ਨਿਰਦੋਸ਼ ਹੈ, ਅਸਲ ਦੋਸ਼ੀ ਮੈਂ ਹਾਂ, ਚੋਰੀ ਕਰਨ ਵਾਸਤੇ ਮੈਂ ਆਇਆ ਸੀ। ਉਸ ਵੇਲੇ ਦੇ ਨਾਲ ਰਾਜਾ ਪੁੱਛਦਾ ਏ, ਤੂੰ ਚੋਰੀ ਕਰਨ ਵਾਸਤੇ ਆਇਆ ਸੀ ਤੇ ਫਿਰ ਚੋਰੀ ਕੀਤੀ ਕਿਉਂ ਨਹੀਂ, ਤੂੰ ਸਮਾਨ ਖੜਿਆ ਕਿਉਂ ਨਹੀਂ? ਕਹਿਣ ਲੱਗਿਆ ਇਸ ਕਰਕੇ ਨਹੀਂ ਖੜਿਆ ਕਿਉਂਕਿ ਮੈਂ ਤੇਰਾ ਲੂਣ ਖਾ ਕੇ ਉਂਗਲ ਦੇ ਨਾਲ ਆਪਣੀ ਜ਼ੁਬਾਨ ਤੇ ਰੱਖ ਲਿਆ ਤੇ ਮੇਰੇ ਬਾਬੇ ਨੇ ਬਚਨ ਕੀਤਾ ਸੀ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ, ਇਸ ਕਰਕੇ ਮੇਰੇ ਗੁਰੂ ਦਾ ਹੁਕਮ ਸੀ ਲੂਣ ਖਾ ਕੇ ਹਰਾਮ ਨਹੀਂ ਕਰਨਾ, ਮੈਂ ਇਸੇ ਕਰਕੇ ਬੱਝੀਆਂ ਹੋਈਆਂ ਪੰਡਾਂ ਤੇ ਛੱਡ ਗਿਆ, ਪਰ ਆਪਣੇ ਗੁਰੂ ਨਾਲ ਕੀਤਾ ਹੋਇਆ ਬਚਨ ਉਹਨੂੰ ਮੈਂ ਟੁੱਟਣ ਨਹੀਂ ਦਿੱਤਾ।
ਰਾਜਾ ਬੜਾ ਹੈਰਾਨ ਹੋਇਆ, ਤੇਰਾ ਗੁਰੂ ਕੌਣ ਹੈ ਜਿਹਦੇ ਨਾਲ ਤੂੰ ਇੱਕ ਜ਼ੁਬਾਨ ਕੀਤੀ ਸੀ ਤੇ ਜਿਹਦੇ ਕਰਕੇ ਇੰਨਾ ਸੋਨਾ ਚਾਂਦੀ ਹੀਰੇ ਮੋਤੀ ਜਵਾਹਰਾਤ ਦੀਆਂ ਬੰਨੀ ਬੰਨੀਆਂ ਪੰਡਾਂ, ਇੰਨਾ ਧਨ ਦੌਲਤ ਤੂੰ ਇੱਥੇ ਛੱਡ ਗਿਆ? ਤੇ ਉਹਨੇ ਕਿਹਾ ਕਿ ਮੇਰਾ ਗੁਰੂ ਗੁਰੂ ਨਾਨਕ ਸਾਹਿਬ ਹੈ। ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਸੀ ਕਿ ਕਦੇ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ, ਗਰੀਬ ਮਾਰ ਨਹੀਂ ਕਰਨੀ, ਝੂਠ ਨਹੀਂ ਬੋਲਣਾ। ਇਸੇ ਕਰਕੇ ਅੱਜ ਮੈਂ ਸੱਚੋ ਸੱਚ ਆਣ ਕੇ ਤੈਨੂੰ ਦੱਸ ਰਿਹਾ, ਕਿਉਂਕਿ ਤੂੰ ਗਰੀਬ ਮਾਰ, ਗਰੀਬ ਲੋਕਾਂ ਨੂੰ ਕੁੱਟਿਆ ਜਾ ਰਿਹਾ ਹੈ। ਰਾਜਾ ਬੜਾ ਪ੍ਰਸੰਨ ਹੋਇਆ। ਜਿਹੜੇ ਉੱਥੇ ਫੜੇ ਹੋਏ ਗਰੀਬ ਗੁਰਬੇ ਲੋਕ ਸੀ ਉਹਨਾਂ ਨੂੰ ਛੱਡ ਦਿੱਤਾ ਗਿਆ ਤੇ ਰਾਜਾ ਇੰਨਾ ਖੁਸ਼ ਹੋਇਆ, ਕਹਿਣ ਲੱਗਿਆ ਕਿ ਐਦਾਂ ਦੇ ਸੱਚੇ ਸੁੱਚੇ ਤੇ ਨੇਕ ਇਨਸਾਨ ਵੀ ਹੋ ਸਕਦੇ ਐ। ਰਾਜੇ ਨੇ ਭੂਮੀਏ ਨੂੰ ਆਪਣੇ ਕੋਲ ਨੌਕਰੀ ਦੇ ਉੱਪਰ ਰੱਖ ਲਿਆ। ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਕੀਤਾ ਬਚਨ ਭੂਮੀਏ ਨੇ ਟੁੱਟਣ ਨਹੀਂ ਦਿੱਤਾ, ਬਲਕਿ ਕਈ ਧਨ ਦੌਲਤ ਦੇ ਭਰੇ ਹੋਏ ਉਸ ਵੇਲੇ ਦੇ ਨਾਲ ਬੋਰੇ ਬੰਨੀਆਂ ਹੋਈਆਂ ਪੰਡਾਂ ਉੱਥੇ ਛੱਡ ਗਿਆ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਉਹ ਸਿੱਖ ਹੈ ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਕਮਾਇਆ, ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਆਪਣੇ ਜੀਵਨ ਵਿੱਚ ਧਾਰਨ ਕੀਤਾ। ਤੇ ਗੁਰੂ ਅੱਜ ਸਾਨੂੰ ਵੀ ਸਮਝਾਉਂਦਾ ਪਿਆ ਹੈ ਕਿ ਸਿੱਖਾ ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ katha ਨਿਰਾਲੀ। ਗੁਰੂ ਸਾਨੂੰ ਵੀ ਸਮਝਾਉਂਦਾ ਏ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੈ ਵਾਟ ਮਰੀਦਾ ਜੋਲੀਏ। ਵੀ ਝੂਠ ਨਹੀਂ ਬੋਲਣਾ ਚਾਹੀਦਾ, ਸੱਚ ਦੇ ਉੱਪਰ ਚੱਲਣਾ ਚਾਹੀਦਾ ਏ, ਗਰੀਬ ਮਾਰ ਨਹੀਂ ਕਰਨੀ ਚਾਹੀਦੀ, ਲੂਣ ਖਾ ਕੇ ਹਰਾਮ ਨਹੀਂ ਕਰਨਾ ਚਾਹੀਦਾ। ਇਹ ਵਾਲੇ ਗੁਣ ਅਸੀਂ ਵੀ ਆਪਣੇ ਜੀਵਨ ਵਿੱਚ ਧਾਰਨ ਕਰੀਏ ਤਾਂ ਕਿ ਅਸੀਂ ਵੀ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾ ਸਕੀਏ। ਇਹ bhumia chor ਦੀ ਦਾਸਤਾਨ ਕਿਵੇਂ ਗੁਰੂ ਨਾਨਕ ਸਾਹਿਬ ਨਾਲ ਬਚਨ ਕਰਕੇ ਉਹਨਾਂ ਨੂੰ ਨਿਭਾਇਆ ਤੇ ਨਿਭਾਉਣ ਤੋਂ ਬਾਅਦ ਫਿਰ ਸੱਚਮੁੱਚ ਉਹ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਨਵਾਜਿਆ ਗਿਆ। bhumia chor ਚੋਰ ਨਹੀਂ ਰਿਹਾ, ਉਹ ਇੱਕ ਸਾਧ ਬਣ ਗਿਆ। ਤੇ ਜੇ ਆਪਾਂ ਵੀ ਚਾਹੁੰਦੇ ਹਾਂ ਤੇ ਫਿਰ ਆਪਾਂ ਵੀ ਇਹਨਾਂ ਬਚਨਾਂ ਨੂੰ ਕਮਾਈਏ। ਇਹ ਦਾਸਤਾਨ ਆਪ ਜੀ ਨੂੰ ਕਿਵੇਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਦਾਸਤਾਨ ਪੰਜਾਬ ਨੂੰ ਪਿਆਰ ਕਰਨ ਦੇ ਲਈ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।